ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ, ਉਸ ਬਾਬਤ ਮੈਂ ਇਹ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗਾ ਕਿ ਪਿਛਲੇ ਦਿਨੀਂ ਨਾਭੇ ਦੇ ਵਿੱਚ ਵੀ ਇੱਥੇ ਆ ਤੁਹਾਡੇ ਉਹ ਗੁਰਚਰਨ ਸਿੰਘ, ਜਿਹੜਾ ਬੋਲ ਵੀ ਨਹੀਂ ਸਕਦਾ, ਸੁਣ ਵੀ ਨਹੀਂ ਸਕਦਾ ਤੇ ਨਿਸ਼ਾਨ ਸਾਹਿਬ ਬਣਾਉਂਦਾ, ਉਹ ਵੇਚ ਕੇ ਆਪਣਾ ਦਿਹਾੜੀ ਕਰਕੇ ਗੁਜ਼ਾਰਾ ਕਰਦਾ। ਇਹ ਵੀ ਪਤਾ ਲੱਗਿਆ ਕਿ ਵਿਰੋਧ ਦੇ ਚੱਕਰ 'ਚ ਉਸ ਦੀ ਪੁਲਿਸ ਕਦੇ-ਕਦੇ ਛਾਣਬੀਣ ਵੀ ਕਰਦੀ ਹੈ ਵੀ ਇਹ ਖਾਲਿਸਤਾਨੀ ਨਿਸ਼ਾਨ ਸਾਹਿਬ ਬਣਾਉਂਦਾ ਕਿ ਦੂਜੇ ਬਣਾਉਂਦਾ, ਜਦ ਕਿ ਨਿਸ਼ਾਨ ਸਾਹਿਬ ਦਾ ਮਤਲਬ ਨਿਸ਼ਾਨ ਸਾਹਿਬ ਆ। ਨਿਸ਼ਾਨ ਸਾਹਿਬ ਕੋਈ ਰਾਜ ਸੱਤਾ ਦਾ ਪ੍ਰਤੀਕ ਨਹੀਂ, ਪ੍ਰਭੂ ਸੱਤਾ ਦਾ ਪ੍ਰਤੀਕ ਸੀ, ਜਿਹੜਾ ਅਸੀਂ ਗੁਰਦੁਆਰਾ ਸਾਹਿਬ ਤੇ ਚਲਾਉਂਦੇ। ਉਹ ਨਿਸ਼ਾਨ ਸਾਹਿਬਾਂ ਦੀ, ਸ਼ਸਤਰਾਂ ਦੀ ਸੇਵਾ ਕਰਦਾ। ਕੂੜੇ ਪਿੱਛੇ ਲੜਾਈ ਹੁੰਦੀ ਹੈ, ਚਾਰ ਪੰਜ ਬੰਦੇ ਉਹਨੂੰ ਕੁੱਟਦੇ ਨੇ। ਕੁੱਟਣ ਤੋਂ ਬਾਅਦ ਜਦੋਂ ਉਹ ਬਾਲੇ ਤੇ ਡਾਂਗਾਂ ਕੱਢ ਕੇ ਲਿਆਉਂਦੇ ਆ, ਉਹ ਵੀ ਆਪਣੀ ਦੁਕਾਨ ਚੋਂ ਸੋਟੀ ਲੈ ਕੇ ਜਾਂਦਾ। ਹੁਣ ਸੋਟੀ ਨਾਲ ਤੇ ਕੁੱਤਾ ਨਹੀਂ ਮਾਰਿਆ ਜਾਣਾ, ਪਰ ਅਗਲੇ ਬੰਨੇ ਬਾਲੇ ਲਈ ਖੜ੍ਹੇ ਆ। ਉਹਨਾਂ ਵਿੱਚੋਂ ਜਿਹੜੇ ਪ੍ਰਵਾਸ ਦੇ ਨਾਂ ਤੇ ਕ੍ਰਿਮੀਨਲ ਲੋਕ ਇੱਥੇ ਆਏ ਹੋਏ ਆ, ਉਹ ਭਈਏ ਨੇ, ਉਹ ਪ੍ਰਵਾਸੀ ਨੇ ਕਹਿਣ ਨੂੰ ਨੇ, ਪਰ ਪ੍ਰਵਾਸੀ ਇੰਜ ਨਹੀਂ ਕਰਦੇ, ਭਈਏ ਵੀ ਇੰਜ ਨਹੀਂ ਕਰਦੇ। ਇਹ ਕ੍ਰਿਮੀਨਲ ਲੋਕ ਨੇ। ਇਹਨਾਂ ਨੇ ਉਹਦੇ ਮੁੰਡੇ ਦੇ ਸਿਰ 'ਚ ਬਾਲਾ ਮਾਰ ਕੇ ਉਹਨੂੰ ਥਾਂ ਮਾਰ ਦਿੱਤਾ। ਪ੍ਰਸ਼ਾਸਨ ਨੇ ਹੁਣ ਤੱਕ ਬੜੀ ਢਿੱਲੀ ਕਾਰਗੁਜ਼ਾਰੀ ਕੀਤੀ। ਜੇ ਪੁਲਿਸ ਦਾ ਹੱਥ ਵੱਢਣ ਤੇ ਏਡੀ ਵੱਡੀਆਂ ਧਾਰਾਵਾਂ ਲੱਗ ਜਾਂਦੀਆਂ ਨੇ, ਮੈਂ ਖਿਲਾਫ ਹਾਂ ਕਿਸੇ ਤੇ ਵੀ ਵਾਰ ਕਰਨ ਤੇ। ਇੱਥੇ ਪੁਲਿਸ ਨੇ ਇੱਥੇ ਤੇ ਕਾਨੂੰਨ ਦੇ ਹੀ ਹੱਥ ਵੱਢ ਦਿੱਤੇ ਵੀ ਕਾਨੂੰਨ ਦੀ ਪਰਵਾਹ ਨਹੀਂ ਕੀਤੀ। ਦਿਨ ਦਿਹਾੜੇ ਸ਼ਰੇਆਮ ਬਾਜ਼ਾਰ ਦੇ ਵਿੱਚ ਨੌਜਵਾਨ ਕਿਸੇ ਦਾ ਬੱਚਾ ਮਾਰ ਦੇਣਾ, ਫਿਰ ਉਹਦੇ ਤੇ ਕੋਈ ਹਿਰਖ ਨਾ ਕਰਨਾ, ਸਰਕਾਰ ਵੱਲੋਂ ਉਹਦੇ ਤੇ ਕੋਈ ਠੋਸ ਕਾਰਵਾਈ ਨਾ ਕਰਨੀ। ਉਦੋਂ ਬਾਅਦ ਇਹਨਾਂ ਗੱਲਾਂ ਕਾਰਨ ਇੰਨੇ ਕੁ ਦਿਲ ਵੱਧ ਗਏ ਕਿ ਕੁਛ ਪ੍ਰਵਾਸ ਦੇ ਨਾਂ ਤੇ ਆਏ ਹੋਏ ਕ੍ਰਿਮੀਨਲ ਲੋਕਾਂ ਨੇ ਪੰਜਾਬ ਦੀਆਂ ਕੁੜੀਆਂ ਕੱਢ ਕੇ ਬਿਹਾਰ ਵਿੱਚ ਵੀ ਵੇਚੀਆਂ, ਉਹਨਾਂ ਤੋਂ ਧੰਦੇ ਵੀ ਕਰਾਏ, ਉਹਨਾਂ ਨੂੰ ਗਾਉਣ ਵਾਲੀਆਂ ਨਾਚੀਆਂ ਵੀ ਬਣਾਇਆ, ਇਹ ਵੀ ਸਾਹਮਣੇ ਆਇਆ। ਫਿਰ ਇੱਥੋਂ ਤੱਕ ਕਿ ਆ ਹੁਣ ਇੱਕ ਮੋਹਾਲੀ ਦੇ ਲਾਗੇ ਉੱਥੇ ਘਟਨਾ ਵਾਪਰੀ, ਪਿੰਡ ਜਗਤਪੁਰਾ, ਦੋ ਬੱਚੇ ਸਨ, ਇੱਕ ਦੇ ਖੰਜਰ ਮਾਰਿਆ ਅੱਖ 'ਚ, ਪਿੱਛੋਂ ਦੀ ਕੱਢ ਦਿੱਤਾ, ਪਤਾ ਲੱਗਿਆ ਕਿ ਉਹ ਬਾਲਮੀਕ ਭਾਈਚਾਰੇ ਚੋਂ ਆ। ਇੱਕ ਉੱਥੇ ਹੋਰ ਪਰਿਵਾਰ ਦਾ ਬੱਚਾ ਸੀਗਾ ਸਰਦਾਰਾਂ ਦਾ, ਉਹਦੇ ਇੱਕ ਗਲ 'ਚ ਮਾਰਿਆ ਜਾਂ ਢਿੱਡ 'ਚ ਮਾਰਿਆ। ਉਹ ਬੱਚੇ ਦਿਨ ਦਿਹਾੜੇ ਦੋ ਮਾਰ ਦਿੱਤੇ। ਕੀ ਕਸੂਰ ਸੀ ਉਹਨਾਂ ਦਾ? ਹੁਣ ਇਹ ਸਰਕਾਰ ਨੂੰ ਇਹਨਾਂ ਤੇ ਕਾਰਵਾਈ ਬੜੀ ਤਕੜੀ ਕਰਨੀ ਬਣਦੀ ਸੀਗੀ। ਉਵੇਂ ਕਰੋ ਜਿਵੇਂ ਤੁਸੀਂ ਪੰਜਾਬ 'ਚ ਰਹਿਣ ਵਾਲੇ ਸਿੱਖਾਂ ਤੇ ਕਰਦੇ ਸੀਗੇ, ਵੀ ਕਦੇ ਸਿੱਖਾਂ ਨੇ ਮਨੁੱਖੀ ਅਧਿਕਾਰਾਂ ਦੀ ਖਾਤਰ ਜਾਂ ਇਹ ਕਹਿ ਲਈਏ ਕਿ ਆਪਣੀ ਮਾਣ ਮਰਯਾਦਾ ਦੀ ਖਾਤਰ ਲੜਾਈ ਲੜੀ, ਤੁਸੀਂ ਉਹਨਾਂ ਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਇੰਨਾ ਕੁ ਤਸ਼ੱਦਦ ਕੀਤਾ, ਨਕਲੀ ਮੁਕਾਬਲੇ ਬਣਾਏ, ਨਕਲੀ ਮੁਕੱਦਮੇ ਦਰਜ ਕੀਤੇ, ਫਿਰ ਉਹ ਨੌਜਵਾਨ ਚੁਣ ਚੁਣ ਕੇ ਮਾਰ ਦਿੱਤੇ। ਕਿਹਨਾਂ ਨੇ? ਬੇਅੰਤੇ ਬੁੱਚੜ ਵਰਗੀਆਂ ਸਰਕਾਰਾਂ ਨੇ। ਫਿਰ ਕਿਧਰੇ KPS Gill ਵਰਗੇ ਰੱਖੇ ਹੋਏ ਸਨ, ਸੁਮੇਧ ਸੈਣੀ ਵਰਗੇ, ਕਿੰਨੇ ਬੰਦੇ ਮਾਰੇ ਇਹਨਾਂ ਨੇ। ਤੁਸੀਂ ਸਾਡੇ ਨਜਾਇਜ਼ ਮਾਰ ਸਕਦੇ ਹੋ, ਇਹ ਸ਼ਰੇਆਮ ਬੰਦੇ ਦਿਨ ਦਿਹਾੜੇ ਮਾਰ ਰਹੇ ਆ। ਸਾਡੀ ਕਿਰਪਾਨ ਤੇ ਪਾਬੰਦੀ ਲੱਗ ਰਹੀ ਆ, ਇਹਨਾਂ ਕੋਲ ਖੰਜਰ ਕਿੱਥੋਂ ਆਏ? ਇਹਨਾਂ ਦੇ ID proof ਕੌਣ ਚੈੱਕ ਕਰੂ? ਇਹਨਾਂ ਨੂੰ ਕੌਣ ਪੁੱਛੂ? ਕੀ ਇਹ ਸਰਕਾਰ ਖੁਦ ਕਰਾ ਰਹੀ ਹੈ? ਜੇ ਨਹੀਂ ਕਰਾ ਰਹੀ ਤੇ ਫਿਰ ਸਰਕਾਰ ਬੜੀ ਸਖਤੀ ਦੇ ਤੌਰ ਤੇ ਲੱਗਣੀ ਚਾਹੀਦੀ ਸੀਗੀ। ਪ੍ਰਵਾਸ ਤੋਂ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਸਾਡੇ ਵੀ ਜਾਂਦੇ ਨੇ, ਉਹ ਵੀ ਆਉਣ ਜੀ ਸਦਕੇ ਆਉਣ, ਅੱਗੇ ਵੀ ਆਉਂਦੇ ਸਨ, ਝੋਨੇ ਦੀ ਕਟਾਈ ਹੋਣੀ, ਕਣਕ ਦੀ ਵਢਾਈ ਹੋਣੀ, ਆਉਂਦੇ ਸੀਗੇ, ਆ ਕੇ ਕੰਮ ਕਰਕੇ ਜਾਂਦੇ, ਕੁਝ ਤੇ ਪੱਕੇ ਵੀ ਰਹਿ ਰਹੇ ਸੀ, ਕੋਈ ਦਿੱਕਤ ਨਹੀਂ, ਰਹੋ। ਪਰ ਇਸ ਤਰ੍ਹਾਂ ਕਰਨਾ ਇਹ ਠੀਕ ਨਹੀਂ ਹੈ। ਇੱਜ਼ਤ ਤੇ ਹੱਥ ਪਾਉਣਾ, ਘਰ ਲੁੱਟਣੇ, ਕਤਲੋ ਗਾਰਤ ਕਰਨੀ, ਇਹ ਗਲਤ ਹੈ ਤੇ ਸਰਕਾਰ ਨੂੰ ਤੁਰੰਤ ਇਹਦੇ ਤੇ ਕਾਰਵਾਈ ਕਰਨੀ ਬਣਦੀ ਸੀ। ਨਾ ਕਰਨ ਦੀ ਸੂਰਤ ਵਿੱਚ ਅਸੀਂ ਸਮਝਾਂਗੇ ਜਾਂ ਤੇ ਸਰਕਾਰ ਖੁਦ ਕਰਵਾ ਰਹੀ ਹੈ ਤੇ ਸਿੱਖਾਂ ਦੀ ਇੱਕ ਨਸਲ ਕੁਸ਼ੀ ਦੀ ਨਵੀਂ ਤਿਆਰੀ ਹੈ ਵੀ ਕਦੇ ਈਸਾਈਆਂ ਨਾਲ ਪੰਜਾਬ ਲੜਾ ਦਿਓ ਤੇ ਕਦੇ ਰੰਗਰੇਟੇ ਤੇ ਜੱਟਾਂ ਦਾ ਫਸਾਦ ਕਰਾ ਦਿਓ ਤੇ ਕਦੇ ਪ੍ਰਵਾਸੀ ਤੇ ਪੰਜਾਬ ਦਾ ਫਸਾਦ ਕਰਾ ਦਿਓ। ਇਹਦੇ ਤੋਂ ਸੁਚੇਤ ਹੋਣ ਦੀ ਲੋੜ ਹੈ ਤੇ ਸਾਡੇ ਪੰਜਾਬ ਵਾਸੀ ਹੋਣ, ਪ੍ਰਵਾਸੀ ਹੋਣ, ਤੇ ਪ੍ਰਵਾਸ ਬਾਰੇ ਵੀਰਾਂ ਨੂੰ ਵੀ ਕਹਾਂਗਾ, ਇਹਦਾ ਤੁਸੀਂ ਵੀ ਖੰਡਨ ਕਰੋ, ਇਹਦੀ ਨਿਖੇਧੀ ਕਰੋ। ਇਹ ਜਿਹੜੇ ਕ੍ਰਿਮੀਨਲ ਲੋਕ ਇੱਥੇ ਆ ਕੇ ਇੱਦਾਂ ਦੀਆਂ ਵਾਰਦਾਤਾਂ ਨੂੰ ਸਰੰਜਾਮ ਦੇ ਰਹੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ। ਇਹਦੇ ਨਾਲ ਮਾਹੌਲ ਵਿਗੜਦਾ ਹੈ। ਪੰਜਾਬ ਨੂੰ ਲਾਂਬੂ ਲਾਉਣ ਦੀਆਂ ਕੋਝੀਆਂ ਸਾਜ਼ਿਸ਼ਾਂ ਨੇ ਜੋ ਠੀਕ ਨਹੀਂ। ਅਸੀਂ ਪਰਿਵਾਰ ਨਾਲ ਹਮਦਰਦੀ ਕਰਦੇ ਹਾਂ, ਨਿਖੇਧੀ ਕਰਦੇ ਹਾਂ ਇਸ ਘਟਨਾਕ੍ਰਮ ਦੀ। ਸਰਕਾਰ ਤੁਰੰਤ ਕਾਰਵਾਈ ਕਰੇ ਤਾਂ ਕਿ ਇਹ ਗੈਂਗਵਾਰ ਜਿਹੜਾ ਸਿਰ ਤੇ ਬੋਲ ਰਿਹਾ ਹੈ, ਟਕੇ ਟਕੇ ਦੇ ਬੰਦੇ ਚੰਗੇ ਚੰਗੇ ਬੰਦਿਆਂ ਦੇ ਕਤਲ ਕਰ ਰਹੇ ਆ, ਇਹ ਠੀਕ ਨਹੀਂ ਹੈ ਪੰਜਾਬ ਵਾਸਤੇ। ਜਮਹੂਰੀਅਤ ਵੀ ਸ਼ਰਮਸ਼ਾਰ, ਸੰਵਿਧਾਨ ਤੇ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਤੇ ਇੰਜ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਇਹਦੇ ਬਾਰੇ ਸਵਾਲਾਂ ਦੇ ਜਵਾਬ ਇਹ ਨਿਹੰਗ ਸਿੰਘ ਦੇਣ, ਜਿਹੜੀਆਂ ਨਿਹੰਗ ਜਥੇਬੰਦੀਆਂ ਨੇ ਵੀ ਨਿਹੰਗ ਸੋਂ ਦਿਨ ਦਿਹਾੜੇ ਉਹਦਾ ਕਤਲ ਕਰ ਦਿੱਤਾ ਤੇ ਨਿਹੰਗ ਜਥੇਬੰਦੀਆਂ ਕਿਉਂ ਨਹੀਂ ਬੋਲੀਆਂ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਕੀ ਉਹ ਸਿੱਖ ਪਰਿਵਾਰ ਚੋਂ ਨਹੀਂ ਸੀਗਾ ਜਾਂ ਉਹ ਕੋਈ ਹੋਰ ਸੀਗਾ? ਸਿੱਖ ਤਾਂ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਕਿਸੇ ਹਿੰਦੂ ਵੀਰ ਤੇ ਵਾਰ ਹੋਇਆ, ਕਿਸੇ ਮੁਸਲਮ ਤੇ ਹੋਇਆ, ਕਿਸੇ ਈਸਾਈ ਤੇ ਹੋਇਆ, ਹਰ ਥਾਂ ਤੇ ਜਬਰ ਜ਼ੁਲਮ ਦੇ ਖਿਲਾਫ ਸਿੱਖ ਖੜ੍ਹਾ ਹੈ। ਤੇ ਸਾਡਾ ਤੇ ਕਿਸੇ ਭਾਈਚਾਰੇ ਨਾਲ ਕੋਈ ਨਿਰਾਸ਼ਤਾ, ਕੋਈ ਨਾਰਾਜ਼ਗੀ ਨਹੀਂ। ਇਹ ਸਵਾਲਾਂ ਦੇ ਜਵਾਬ ਉਹੀ ਦੇ ਸਕਣਗੇ ਕਿ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਸੀ। ਸਾਡਾ ਸਵਾਲ ਆ, ਅਸੀਂ ਖੜ੍ਹੇ ਹਾਂ।
ਸਦਭਾਵਨਾ ਦਲ ਵੱਲੋਂ ਖੜ੍ਹੇ ਹਾਂ। ਅਸੀਂ ਆਵਾਜ਼ ਦਿੰਦੇ ਹਾਂ ਕਿ ਅਸੀਂ ਜ਼ਬਰ ਜ਼ੁਲਮ ਦੇ ਖਿਲਾਫ ਹੈ ਤੇ ਇਹ ਘਿਨਾਉਣੀਆਂ ਹਰਕਤਾਂ ਜਿਹੜੀਆਂ ਹੋ ਰਹੀਆਂ ਨੇ, ਇਹਨਾਂ ਨੂੰ ਰੋਕਣਾ ਬਣਦਾ ਹੈ। ਜੇ ਇੱਥੇ ਇਹ ਵੀ ਨਹੀਂ ਬੋਲ ਰਿਹਾ, ਉਹ ਵੀ ਨਹੀਂ ਬੋਲ ਰਿਹਾ, ਸਰਕਾਰ ਢਿੱਲੀ ਕਾਰਗੁਜ਼ਾਰੀ ਕਰ ਰਹੀ ਹੈ, ਤੇ ਫਿਰ ਸਾਫ਼ ਦਿਸ ਰਿਹਾ ਹੈ ਕਿ ਕਿਤੇ ਨਾ ਕਿਤੇ ਇਹ ਕਤਲੋਗਾਰਤ ਤੇ ਨਸਲਕੁਸ਼ੀ ਆਪ ਕਰਾ ਰਹੇ ਆ। ਫਿਰ ਇਹਨਾਂ ਦੇ ਹੱਥ ਹੋਣਗੇ ਵੀ ਸਾਰੇ ਰਲੇ ਹੋਏ ਆ। ਜਿਵੇਂ 328 ਪਾਵਨ ਸਰੂਪਾਂ ਦੇ ਇਨਸਾਫ ਲਈ 4 ਸਾਲ ਤੋਂ ਅਸੀਂ ਬੈਠੇ, ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ, ਸਰਕਾਰ ਨੇ ਕੁਝ ਨਹੀਂ ਕੀਤਾ, ਅਦਾਲਤਾਂ 'ਚ ਕੁਝ ਨਹੀਂ ਹੋਇਆ। ਦੂਜੇ ਬੰਨੇ ਜਿਹੜੇ ਸਤਿਗੁਰਾਂ ਦੀ ਬਾਣੀ ਪੜ੍ਹ ਕੇ ਜਿਨ੍ਹਾਂ ਨੇ ਅਰਬਾਂ ਦੀਆਂ ਪ੍ਰਾਪਰਟੀਆਂ ਇਕੱਠੀਆਂ ਕੀਤੀਆਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ, ਉਹਨਾਂ ਦਾ 328 ਪਾਵਨ ਸਰੂਪਾਂ ਤੇ ਨਾ ਬੋਲਣਾ, ਇੱਥੇ ਇਹਨਾਂ ਦਾ ਨਾ ਬੋਲਣਾ, ਫਿਰ ਇਸ ਨੂੰ ਕੀ ਕਹਿ ਸਕਦੇ ਹੋ ਵੀ ਆਪਣੇ ਹੀ ਦੂਜੇ ਬੰਨੇ ਭੁਗਤ ਰਹੇ।